ਮੱਧ ਪ੍ਰਦੇਸ਼ ਦੇ ਰੀਵਾ ਵਿੱਚ ਬਣਿਆ ਦੁਨੀਆ ਦਾ ਸਭ ਤੋਂ ਵੱਡਾ ਨਗਾੜਾ ਹੁਣ ਰਾਮ ਮੰਦਿਰ ਨੂੰ ਸਮਰਪਿਤ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਪਿਛਲੇ 40 ਸਾਲਾਂ ਤੋਂ ਹਰ ਸਾਲ ਮਹਾਸ਼ਿਵਰਾਤਰੀ ਦੇ ਦਿਨ ਰੀਵਾ 'ਚ ਕੁਝ ਨਾ ਕੁਝ ਅਨੋਖਾ ਹੁੰਦਾ ਹੈ। ਪਿਛਲੀ ਵਾਰ ਇੱਥੇ ਦੁਨੀਆ ਦੀ ਸਭ ਤੋਂ ਵੱਡੀ ਕੜਾਹੀ ਕੀਤੀ ਗਈ ਸੀ, ਜਿਸ ਵਿੱਚ 5100 ਕਿਲੋ ਭਾਰ ਦਾ ਮਹਾਪ੍ਰਸਾਦ ਬਣਾਇਆ ਗਿਆ ਸੀ। ਇਸ ਵਾਰ ਇੱਥੇ ਦੁਨੀਆ ਦਾ ਸਭ ਤੋਂ ਵੱਡਾ ਨਗਾੜਾ ਤਿਆਰ ਕੀਤਾ ਗਿਆ ਹੈ। Ayodhya 'ਚ 22 ਜਨਵਰੀ ਨੂੰ ਹੋਏ ਰਾਮ ਮੰਦਿਰ ਸਮਾਰੋਹ ਦੀ ਪੂਰੀ ਦੁਨੀਆ 'ਚ ਚਰਚਾ ਹੋਈ ਹੈ। ਹਰ ਥਾਂ ਤੋਂ ਲੋਕ ਆਪਣੀ ਸ਼ਰਧਾ ਅਨੁਸਾਰ ਰਾਮ ਲੱਲਾ ਲਈ ਯੋਗਦਾਨ ਪਾ ਰਹੇ ਨੇ। ਇਸੇ ਸਿਲਸਿਲੇ ਵਿੱਚ ਮੱਧ ਪ੍ਰਦੇਸ਼ ਦੇ ਰੀਵਾ ਵਿੱਚ ਇੱਕ ਅਨੋਖੀ ਚੀਜ਼ ਤਿਆਰ ਕੀਤੀ ਜਾ ਰਹੀ ਹੈ। ਇੱਥੇ ਦੁਨੀਆ ਦਾ ਸਭ ਤੋਂ ਵੱਡਾ ਨਗਾੜਾ ਬਣਾਇਆ ਗਿਆ ਹੈ, ਜੋ 6 ਫੁੱਟ ਉੱਚਾ ਅਤੇ 11 ਬਾਈ 11 ਵਿਆਸ ਹੈ। ਇਹ 12 ਮਾਰਚ ਨੂੰ Ayodhya ਵਿੱਚ ਰਾਮਲੱਲਾ ਨੂੰ ਸਮਰਪਿਤ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਹਰ ਸਾਲ ਮਹਾਸ਼ਿਵਰਾਤਰੀ ਦੇ ਆਸ-ਪਾਸ ਰੀਵਾ 'ਚ ਅਜਿਹੀ ਅਨੋਖੀ ਚੀਜ਼ ਬਣਾਈ ਜਾਂਦੀ ਹੈ, ਜੋ ਦੁਨੀਆ 'ਚ ਆਪਣੀ ਪ੍ਰਸਿੱਧੀ ਹਾਸਲ ਕਰ ਰਹੀ ਹੈ। ਪਿਛਲੇ 40 ਸਾਲਾਂ ਤੋਂ ਹਰ ਸਾਲ ਰੀਵਾ 'ਚ ਮਹਾਸ਼ਿਵਰਾਤਰੀ ਦੇ ਦਿਨ ਕੁਝ ਨਾ ਕੁਝ ਅਨੋਖਾ ਹੁੰਦਾ ਹੈ। ਪਿਛਲੀ ਵਾਰ ਇੱਥੇ ਦੁਨੀਆ ਦੀ ਸਭ ਤੋਂ ਵੱਡੀ ਕੜਾਹੀ ਕੀਤੀ ਗਈ ਸੀ, ਜਿਸ ਵਿੱਚ 5100 ਕਿਲੋ ਭਾਰ ਦਾ ਮਹਾਪ੍ਰਸਾਦ ਬਣਾਇਆ ਗਿਆ ਸੀ।